ਪਿਛਲੇ ਦਿਨ ਅਸੀਂ ਆਪਣਾ ਇੱਕ ਪ੍ਰੈਸ ਕਾਨਫਰੰਸ ਕਰੀ ਸੀ ਤੁਹਾਡੇ ਪ੍ਰੈਸ ਨਾਲ ਤੇ ਆਪਣੇ ਭਰਾਵਾਂ ਨਾਲ ਇਕੱਠੇ ਹੋ ਕੇ, ਜਿੱਥੇ ਅਸੀਂ ਜਿੰਨੇ ਸਾਡੇ ਕਾਂਗਰਸ ਦੇ ਵਰਕਰ ਸੀਗੇ ਪੁਰਾਣੇ ਸਾਰੇ, ਜਿੰਨੇ ਸਾਡੇ ਨਾਰਾਜ਼ ਕਿਸੇ ਨਾਲ ਚੱਲ ਰਹੇ ਸੀਗੇ ਜਾਂ ਘਰ ਬੈਠੇ ਸੀਗੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਕਾਂਗਰਸ ਪਾਰਟੀ ਵਾਸਤੇ ਇਕੱਠ ਕਰਕੇ ਅਸੀਂ ਗਾਂਧੀ ਸਾਹਿਬ ਦੀ ਸਪੋਰਟ ਦੇ ਵਿੱਚ ਇਕੱਠ ਕਰਿਆ ਤਾ। ਕੋਈ ਸਾਡੇ ਭਰਾ ਕਹਿੰਦੇ ਫਿਰ ਰਹੇ ਹੈ ਕਿ ਜਿਹੜੇ ਆ ਕਾਂਗਰਸ ਦਾ ਝੰਡਾ ਚੱਕੀ ਫਿਰ ਰਹੇ ਹੈ, ਇਹਨਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਅਸੀਂ ਸ਼ੁਰੂ ਤੋਂ ਪਾਰਟੀ ਨਾਲ ਚੱਲੇ ਹਾਂ। ਪਾਰਟੀ ਦਾ ਜੇ ਮਾਂ ਹੁੰਦੀ ਹੈ, ਸਾਡੀ ਇੱਕ ਮਾਂ ਸੀਗੀ ਸਾਨੂੰ ਜਨਮ ਦੇਣ ਵਾਲੀ, ਇੱਕ ਸਾਡੀ ਮਾਂ ਹੈਗੀ ਸਾਡੀ ਪਾਰਟੀ, ਪਾਰਟੀ ਮਾਂ ਹੈਗੀ ਸਾਡੀ ਕਾਂਗਰਸ। ਸਾਡੀ ਬੇਨਤੀ ਹੈ, ਅਸੀਂ ਪਾਰਟੀ ਦੇ ਨਾਲ ਖੜੇ ਹਾਂ, ਅੱਜ ਵੀ, ਕੱਲ੍ਹ ਨੂੰ ਵੀ ਤੇ ਸਦਾ ਖੜੇ ਰਹਾਂਗੇ। ਜਦੋਂ ਵੀ ਅਸੀਂ ਇਸ ਚੀਜ਼ ਤੋਂ ਥਿੜਕੇ, ਉਹ ਬੰਦਾ ਉਸ ਦਿਨ ਸਾਨੂੰ ਆ ਕੇ ਕਹੇ ਕਿ ਤੁਸੀਂ ਇਹ ਬਿਆਨ ਦਿਆ ਤਾਂ ਤੁਸੀਂ ਇਸ ਚੀਜ਼ ਤੋਂ ਥਿੜਕ ਰਹੇ ਹੋ, ਅਸੀਂ ਹਮੇਸ਼ਾ ਗੱਡ ਕੇ ਉਹਦੇ ਨਾਲ ਖੜਾਂਗੇ। ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਪਾਰਟੀ ਵਾਸਤੇ, ਕਾਂਗਰਸ ਪਾਰਟੀ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਇਹਦੇ ਵਿੱਚ ਸਹਿਯੋਗ ਦਿਓ, ਨਾ ਕਿ ਜਿੱਦਾਂ ਅੱਜ ਚੱਲ ਰਹੀ ਹੈ ਹਵਾ, ਉਹਦੇ ਵਿੱਚ ਨਾ ਚੱਲੋ। ਲੋੜ ਨਹੀਂ, ਅਸੀਂ ਅੱਜ ਵੀ ਖੜੇ ਹਾਂ, ਕੱਲ੍ਹ ਨੂੰ ਵੀ ਖੜਾਂਗੇ ਤੇ ਲਾਸਟ ਤੱਕ ਖੜਾਂਗੇ। ਅਸੀਂ ਕਿਸੇ ਪਾਰਟੀ 'ਚ ਨਹੀਂ ਜਾਵਾਂਗੇ। ਜੇ ਬੇਸ਼ੱਕ ਸਾਡੇ ਤੋਂ ਕੋਈ ਉਹ ਨਹੀਂ ਹੋਊਗਾ, ਅਸੀਂ ਆਪਣੇ ਬੈਠ ਜਾਂਗੇ ਆਰਾਮ ਦੇ, ਪਰ ਪਾਰਟੀ ਨੂੰ ਅਸੀਂ ਇਹ ਧੋਖਾ ਨਹੀਂ ਦਿੰਦੇ ਆਪਣੇ।
ਅਸੀਂ ਸ਼ੁਰੂ ਤੋਂ ਹੀ ਕਾਂਗਰਸ 'ਚ ਹੈਗੇ ਹਾਂ, ਕਾਂਗਰਸ ਨਾਲ ਤਨਦੇਹੀ ਨਾਲ ਚੱਲ ਰਹੇ ਹਾਂ। ਅੱਜ ਸਾਡਾ ਸੰਵਿਧਾਨ ਖਤਰੇ 'ਚ ਹੈ, ਡੈਮੋਕ੍ਰੇਸੀ ਖਤਰੇ 'ਚ ਹੈ, ਸਾਡੇ ਦੇਸ਼ ਦੇ ਅਦਾਰੇ ਵੇਚੇ ਜਾ ਰਹੇ ਆ, ਆਰਥਿਕ ਢਾਂਚਾ ਵੇਚਿਆ ਜਾ ਰਿਹਾ, ਬੱਚੇ ਬੇਰੁਜ਼ਗਾਰ ਹੋ ਰਹੇ ਹੈ। ਇਹਨੇ ਸਾਰੀ ਚੀਜ਼ਾਂ ਨੂੰ ਬਚਾਉਣ ਵਾਸਤੇ ਸਾਨੂੰ ਬਾਹਰ ਆਉਣਾ ਪਿਆ। ਇਹਦੇ 'ਚ ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਕਿਸੇ ਪਾਰਟੀ ਦੇ ਅਹਿਸਾਨ ਨਹੀਂ ਕਰ ਰਹੇ। ਸਾਡਾ ਆਪਣਾ ਫਰਜ਼ ਵੀ ਬਣ ਜਾਂਦਾ, ਜਿਸ ਪਾਰਟੀ ਨਾਲ ਖੜੇ ਹਾਂ ਅੱਜ ਤਨਦੇਹੀ ਦੇ ਨਾਲ ਉਸ ਪਾਰਟੀ ਦੀ ਮਦਦ ਕਰੀਏ। ਕਾਂਗਰਸ ਪਾਰਟੀ ਇੰਡੀਆ ਦੇ ਵਿੱਚ ਮੋਦੀ ਦੇ ਖਿਲਾਫ ਜੋ ਇੰਡੀਆ ਗਠਬੰਧਨ ਬਣਾਇਆ, ਉਹ 'ਚ ਸਭ ਤੋਂ ਬੜੀ ਪਾਰਟੀ ਹੈ। ਉਹਦੇ ਨਾਲ ਜੇ ਸਭ ਤੋਂ ਬੜੀ ਪਾਰਟੀ, ਉਹਦੇ ਵਰਕਰਾਂ ਦੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਵੀ ਆਪਣੀ ਪਾਰਟੀ ਨੂੰ ਮਜ਼ਬੂਤ ਕਰਕੇ ਝੰਡਾ ਚੱਕ ਕੇ ਅੱਗੇ ਚੱਲੋ। ਹੁਣ ਜਿਹੜਾ ਇਲੈਕਸ਼ਨ ਹੈ, ਇਹ ਨੌ ਹਲਕਿਆਂ ਦਾ ਇਲੈਕਸ਼ਨ ਹੈ। ਐਮਐਲਏ ਸਾਹਿਬ ਖੁਦ ਵੀ ਆਪਣੇ ਹਲਕੇ 'ਚ ਘਰ ਘਰ ਜਾ ਕੇ ਡੋਰ ਟੂ ਡੋਰ ਨਹੀਂ ਕਰ ਸਕਦੇ ਹੈਗੇ। ਇਹ ਵਰਕਰਾਂ ਦਾ ਖੁਦ ਆਪਣਾ ਹੀ ਫਰਜ਼ ਬਣ ਜਾਂਦਾ ਵੀ ਕੱਲੀ ਕੱਲੀ ਗਲੀ 'ਚ ਜਾ ਕੇ ਵੋਟ ਮੰਗੀ ਜਾਏ। ਜਿਹੜੀ ਉਹ ਗੱਲਾਂ ਕਹਿ ਰਹੇ ਆ ਵੀ ਇਹ ਐਂਡ ਤੱਕ ਖੜਨਗੇ, ਨਹੀਂ ਖੜਨਗੇ, ਟਾਟ ਝਾੜਨ ਵਾਲੇ, ਦਰੀਆਂ ਝਾੜਨ ਵਾਲੇ ਹਮੇਸ਼ਾ ਉੱਥੇ ਹੀ ਰਹਿੰਦੇ ਆ। ਲੀਡਰ ਹੀ ਪਾਰਟੀਆਂ ਛੱਡ ਕੇ ਜਾਂਦੇ ਆ। ਅਸੀਂ ਟਾਟ ਝਾੜਨ ਵਾਲੇ ਆ, ਅਸੀਂ ਦਰੀਆਂ ਝਾੜਨ ਵਾਲੇ, ਅਸੀਂ ਕੋਈ ਲੀਡਰ ਨਹੀਂ ਗੇ। ਅੱਜ ਵੀ ਕਈ ਲੀਡਰ ਇਹ ਸੱਜੇ ਖੱਬੇ ਜਾ ਰਹੇ ਆ, ਉਹ ਲੀਡਰ ਹੀ ਜਾਇਆ ਕਰਦੇ ਆ। ਟਾਟ ਝਾੜਨ ਵਾਲੇ, ਦਰੀਆਂ ਝਾੜਨ ਵਾਲੇ ਵਰਕਰ ਉੱਥੇ ਉੱਥੇ ਹੀ ਹੁੰਦੇ ਆ, ਉਹ ਪਿੰਡਾਂ 'ਚ ਰਹਿੰਦੇ ਆ, ਉਹਨਾਂ ਵੋਟਾਂ ਪਾਣੀ ਹੁੰਦੀਆਂ, ਆਪਣੀ ਪਾਰਟੀ ਨੂੰ ਹੀ ਵੋਟ ਪਾਉਂਦੇ ਆ। ਬਸ ਮੇਰੀ ਤੇ ਇਹੀ ਬੇਨਤੀ ਹੈ ਵੀ ਅਸੀਂ ਪਾਰਟੀ ਦੀ ਇੱਕ ਜੁਟਤਾ ਵਾਸਤੇ ਇਕੱਠੇ ਹੋਏ ਹਾਂ। ਹੁਣ 3 ਤਰੀਕ ਨੂੰ ਉਹ ਦਫ਼ਤਰ ਖੋਲ੍ਹ ਰਹੇ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ ਵੀ ਦਫ਼ਤਰ ਖੋਲ੍ਹੋ, ਡਟ ਕੇ ਕਾਂਗਰਸ ਦੀ ਮਦਦ ਕਰੋ, ਮਜ਼ਬੂਤੀ ਦੇ ਨਾਲ ਖੜੇ ਹਾਂ, ਮਜ਼ਬੂਤੀ ਨਾਲ ਹੀ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੰਨੀ ਬੇਨਤੀ ਕਰਦਾ, ਸਿਰਫ ਇੱਕ ਮਹੀਨਾ ਰਹਿ ਗਿਆ ਇਲੈਕਸ਼ਨ 'ਚ, ਮਤਲਬ ਸਾਰੇ ਵਰਕਰਾਂ ਨੂੰ, ਸਾਰੇ ਲੀਡਰਾਂ ਨੂੰ ਬੇਨਤੀ ਕਰਦਾ ਵੀ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਧਰਮਵੀਰ ਗਾਂਧੀ ਦੀ ਮਦਦ ਕਰੋ। ਇਹੀ ਵਰਕਰ ਹੈ ਜਿਨ੍ਹਾਂ ਨੇ ਕਦੇ ਐਮਐਲਏ ਸਾਹਿਬ ਨੂੰ ਜਿਤਾਇਆ, ਇਹੀ ਵਰਕਰ ਹੈ ਜਿਨ੍ਹਾਂ ਨੇ ਪਹਿਲਾਂ ਕਾਂਗਰਸ ਇਸ ਹਲਕੇ 'ਚ ਜਿਉਂਦੀ ਕਰੀ ਤੇ ਜਿਉਂਦੀ ਰੱਖੀ।